ਰਿਪੋਰਟ ਕਮਰਾ ਪੰਜਾਬ ਦੀਆਂ ਨਿਊਜ਼ ਚੈਨਲ ਕੀਪੀ 24 ਕੱਲ੍ਹ ਸ਼ਾਮ ਬਠਿੰਡਾ ਦੇ ਵਿੱਚ ਲੇਡੀ ਕਨਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਨੇ 17 ਗ੍ਰਾਮ ਹੈਰਵਿੰਡ ਦੇ ਨਾਲ ਇਹ ਲੇਡੀ ਕਨਸਟੇਬਲ ਦਾ ਜਿਹੜਾ ਨੰਬਰ ਸੀਗਾ 621 ਮਾਨਸਾ ਦਾ ਨੰਬਰ ਆ ਜੋ ਕਿ ਬਠਿੰਡਾ ਦੇ ਵਿੱਚ ਡਿਊਟੀ ਕਰ ਰਹੀ ਸੀਗੀ ਇਸ ਨੂੰ ਤੁਰੰਤ ਜਿਹੜਾ ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੋਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫਾਲੋ ਕਰਕੇ ਆਰਟੀਕਲ 311 ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸ਼ਕਤੀ ਦੇ ਨਾਲ ਨਜਿੱਠਿਆ ਜਾਏਗਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਠਦੀ ਆ ਰਹੀ ਹੈ ਪ੍ਰਾਪਰਟੀਆਂ ਦੇ ਨਾਲ ਉਹਦੇ ਤੋਂ ਇਲਾਵਾ ਇਹਦੀ ਜਿਹੜੀ ਤਫਤੀਸ਼ ਹੈ ਇਸ ਕੇਸ ਦੀ ਪੂਰੀ ਡੂੰਘਾਈ ਦੇ ਨਾਲ ਐਸਐਸਪੀ ਬਟਿੰਡਾ ਨੂੰ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਇਹਦੀ ਪੂਰੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਜਾਵੇ ਇਹਦੇ ਵਿੱਚ ਸਾਰੇ ਹੀ ਬੈਕਵਰਡ ਫਾਰਵਰਡ ਲਿੰਕੇਜਸ ਦੇਖੇ ਜਾਣ ਪਰ ਪੂਰੀ ਤਹਿ ਤੱਕ ਇਸ ਕਿਸ ਤੇ ਜਾਇਦਾਦ ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ